ਕੀ ਮੋਬਾਈਲ ਫੋਨ ਹੁਣ ਬੰਦ ਹੋ ਜਾਣਗੇ ਸੱਚੀ ਮੁੱਚੀ? ਐਨਕਾਂ ਬਣ ਗਿਆ ਮੋਬਾਈਲ ਫੋਨਾਂ ਦਾ ਕੀ ਹੋਊਗਾ?
This is Orion, our first fully functioning prototype, and if I do say so, the most advanced glasses the world has ever seen.
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਅਗਰ ਕਿਸੇ ਇਨਸਾਨ ਨੂੰ ਆਪਣੇ ਮੋਬਾਈਲ ਫੋਨ ਤੋਂ ਬਿਨਾਂ ਰਹਿਣਾ ਪੈ ਜਾਵੇ, ਉਹ ਇਨਸਾਨ ਜਿਹੜਾ ਹਰ 1 ਮਿੰਟ ਬਾਅਦ ਆਪਣਾ ਫੋਨ ਜੇਬ ਚੋਂ ਕੱਢ ਕੇ ਸਕਰੀਨ ਦੇਖਦਾ, WhatsApp ਦੇਖਦਾ, Instagram ਦੇਖਦਾ, ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਆ ਉਹ ਚੈੱਕ ਕਰਦਾ। ਕਈ ਇਨਸਾਨ ਕਹਿ ਸਕਦੇ ਆ ਇਨਫੋਰਮੇਸ਼ਨ ਇਕੱਠੀ ਕਰਦੇ ਨੇ ਮੋਬਾਈਲ ਫੋਨਾਂ ਤੋਂ, ਕਈ ਨੈਵੀਗੇਸ਼ਨ ਲਗਾਉਂਦੇ ਨੇ, ਰਾਸਤੇ ਦੇਖਦੇ ਨੇ। ਹੁਣ ਅਗਰ ਇਹ ਇਨਸਾਨਾਂ ਕੋਲੇ ਮੋਬਾਈਲ ਫੋਨ ਜਾਂ ਸਮਾਰਟਫੋਨ ਨਹੀਂ ਹੋਣਗੇ ਤਾਂ ਕੀ ਹੋਊਗਾ? Facebook ਦਾ ਓਨਰ ਆ Mark Zuckerberg, ਉਹਨੇ ਇਸ ਚੀਜ਼ ਦਾ ਹੱਲ ਲੱਭਿਆ। ਉਹਨੇ ਇੱਕ ਭਵਿੱਖਬਾਣੀ ਕੀਤੀ, ਉਹਦੇ ਵਿੱਚ ਦੱਸਿਆ ਕਿ ਮੋਬਾਈਲ ਫੋਨਾਂ ਦਾ ਜਿਹੜਾ ਅੰਤ ਆ ਉਹ ਨੇੜੇ ਆ। ਅੱਗੇ ਆਪਾਂ ਗੱਲ ਕਰਾਂਗੇ ਵੀ ਕਿਉਂ ਅੰਤ ਮੋਬਾਈਲ ਫੋਨਾਂ ਦਾ ਹੋਣ ਜਾ ਰਿਹਾ। ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ Mark Zuckerberg ਨੇ ਇੱਕ ਸਟੇਟਮੈਂਟ ਦਿੱਤੀ ਜਿਹਦੇ ਵਿੱਚ ਕਿਹਾ ਉਹਨੇ ਕਿ ਮੋਬਾਈਲ ਫੋਨਾਂ ਦਾ ਜਿਹੜਾ ਅੰਤ ਹੋਣ ਵਾਲਾ ਆਉਣ ਵਾਲੇ 10 ਸਾਲਾਂ ਦੇ ਵਿੱਚ, ਮਤਲਬ ਮੋਬਾਈਲ ਫੋਨਾਂ ਤੋਂ ਬਿਨਾਂ ਹੀ ਲੋਕਾਂ ਨੂੰ ਜ਼ਿੰਦਗੀ ਹੈ ਜਾਂ ਜੀਵਨ ਆ ਬਤੀਤ ਕਰਨਾ ਪਊਗਾ। ਜਿਹੜੇ ਲੋਕ ਹਰ ਸਮੇਂ ਮੋਬਾਈਲਾਂ ਦੇ ਉੱਪਰ ਨਿਰਭਰ ਕਰਦੇ ਸੀ ਤੇ ਹੁਣ ਦੇ ਦੌਰ ਦੇ ਉੱਤੇ ਦੇਖਿਆ ਜਾਵੇ, ਲਗਭਗ 3 ਦਹਾਕਿਆਂ ਦਾ ਇਤਿਹਾਸ ਚੱਕਿਆ ਜਾਵੇ ਤਾਂ ਮੋਬਾਈਲ ਫੋਨਾਂ ਤੋਂ ਬਿਨਾਂ ਕੋਈ ਵੀ ਇਨਸਾਨ ਆ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਇਕੱਲਾ ਮਹਿਸੂਸ ਕਰਦਾ। ਸਕਰੀਨਿੰਗ ਟਾਈਮ ਵੱਧ ਚੁੱਕਿਆ, ਆਪਾਂ ਇਨਫੋਰਮੇਸ਼ਨ ਗੈਦਰ ਕਰਦੇ ਹਾਂ, ਅਗਰ ਆਪਾਂ ਕੋਈ ਰਸਤਾ ਭਟਕ ਜਾਂਦੇ ਹਾਂ ਤਾਂ ਨੈਵੀਗੇਸ਼ਨ ਦਾ ਯੂਜ਼ ਕਰਦੇ ਹਾਂ। ਮੋਬਾਈਲ ਫੋਨ ਸਾਡੀ ਇੱਕ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਨੇ, ਜਿਹਦੇ ਕਰਕੇ ਆਪਾਂ ਉਹਨਾਂ ਬਿਨਾਂ ਨਹੀਂ ਰਹਿ ਸਕਦੇ। ਬਿਨਾਂ ਫੋਨ ਤੋਂ ਜੀਵਨ ਆ ਜਿਹੜਾ ਖਾਲੀ ਲੱਗਦਾ, ਪਰ Mark Zuckerberg ਨੇ ਇਹਦਾ ਇੱਕ ਬਹੁਤ ਵਧੀਆ ਹੱਲ ਲੱਭ ਲਿਆ। ਉਹ ਕਹਿ ਰਿਹਾ ਵਾ ਵੀ 2025 ਤੋਂ ਜਿਹੜਾ ਮੋਬਾਈਲ ਫੋਨਾਂ ਦਾ ਅੰਤ ਆ ਜਿਹੜਾ ਹੋਣਾ ਵਾ ਉਹ ਸ਼ੁਰੂ ਹੋ ਗਿਆ। ਹੁਣ ਉਹ ਕਿੱਦਾਂ ਸ਼ੁਰੂ ਹੋਇਆ? ਉਹਨੇ ਇੱਕ ਸਮਾਰਟ ਗਲਾਸਿਸ ਆ ਜਿਹੜੀ ਐਨਕਾਂ ਕਹਿ ਸਕਦੇ ਆ, ਉਹਨੇ ਦਿਖਾਈਆਂ ਨੇ ਵੀ Technology ਆ ਜਿਹੜੀ ਨਵੀਂ ਆ ਚੁੱਕੀ ਆ, ਨਵੀਆਂ ਨਵੀਆਂ ਕੰਪਨੀਆਂ ਨੇ ਇਸ ਤਕਨੀਕ ਦੇ ਉੱਪਰ ਕਾਫੀ ਜ਼ਿਆਦਾ ਕੰਮ ਕਰ ਰਹੀਆਂ ਨੇ, ਇਸ Technology ਨੂੰ ਡਿਵੈਲਪ ਕਰ ਰਹੀਆਂ ਨੇ, ਕਿਉਂਕਿ ਜਿਹੜੀਆਂ ਇਹ ਐਨਕਾਂ ਨੇ ਇਹ ਬਿਨਾਂ ਸਕਰੀਨ ਦੇਖੇ, ਬਿਨਾਂ ਹੱਥ ਹਿਲਾਏ, ਬਿਨਾਂ ਆਪਣੇ ਹੱਥ ਨੂੰ ਬਿਜ਼ੀ ਕੀਤੇ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾਉਣਗੀਆਂ ਜੋ ਮੋਬਾਈਲ ਫੋਨ ਕਰਦਾ। ਆਪਾਂ ਸਿਰਫ ਐਨਕ ਲਗਾਉਣੀ ਆ, ਕਮਾਂਡ ਦੇਣੀ ਆ ਤੇ ਇਹ ਆਪਣੇ ਆਪ ਹੀ ਜੋ ਗੁਪਤ ਤਰੀਕੇ ਦੇ ਨਾਲ ਵਿਜ਼ੂਅਲਾਈਜੇਸ਼ਨ ਕਰੂਗੀ ਤੇ ਆਪਾਂ ਬਿਨਾਂ ਰਸਤਾ ਭਟਕੇ, ਬਿਨਾਂ ਆਪਣੀ ਜੇਬ ਦੇ ਵਿੱਚ ਹੱਥ ਪਾਏ ਕਿਸੇ ਨੂੰ ਵੀ ਮੈਸੇਜ ਪਹੁੰਚਾ ਸਕਦੇ ਹਾਂ, ਕੋਈ ਵੀ ਇਨਫੋਰਮੇਸ਼ਨ ਆ ਜਿਹੜੀ ਉਹ ਗੈਦਰ ਕਰ ਸਕਦੇ ਹਾਂ। ਤੇ ਕਾਫੀ ਜ਼ਿਆਦਾ ਕਹਿੰਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਵਿਕਸਿਤ ਹੋਣਗੀਆਂ ਤੇ ਲੋਕਾਂ ਦੀ ਹੈ ਜਿਹੜੀ ਮੋਬਾਈਲ ਫੋਨਾਂ ਦੇ ਉੱਪਰ ਨਿਰਭਰਤਾ ਵਾ ਜਿਹੜੀ ਉਹ ਘਟ ਜੂਗੀ। ਤੇ ਹੁਣ Mark Zuckerberg ਇਹ ਵੀ ਦਾਅਵਾ ਕਰ ਰਿਹਾ ਵਾ ਵੀ ਮੇਟਾ ਤੇ ਐਪਲ ਨੇ ਕਾਫੀ ਜ਼ਿਆਦਾ ਅਰਬਾਂ ਡਾਲਰ ਨੇ ਜਿਹੜੇ ਇਹਨਾਂ ਟੈਕਨੋਲੋਜੀਆਂ ਨੂੰ ਵਿਕਸਿਤ ਕਰਨ ਦੇ ਵਿੱਚ ਲਗਾ ਦਿੱਤੇ ਨੇ। AI ਦੀ ਅਪਗ੍ਰੇਡੇਸ਼ਨ ਦੇ ਨਾਲ ਨਾਲ ਇਹ ਟੈਕਨੋਲੋਜੀਆਂ ਵੀ ਜਿਹੜੀਆਂ ਨੇ ਕਾਫੀ ਜ਼ਿਆਦਾ ਵੱਡੇ ਪੱਧਰ 'ਤੇ ਵਿਕਸਿਤ ਹੋ ਰਹੀਆਂ ਨੇ। ਸੋ ਇਸ ਕਰਕੇ ਇਹਨੇ ਇਹ ਭਵਿੱਖਬਾਣੀ ਕੀਤੀ। ਤੇ ਹੁਣ ਸਵਾਲ ਖੜ੍ਹਾ ਹੋ ਗਿਆ ਸਾਰਿਆਂ ਦੇ ਲਈ ਕਿ ਜਿਹੜਾ ਕੁਝ Mark Zuckerberg ਕਹਿ ਰਿਹਾ ਉਹ ਸੱਚ ਹੋ ਸਕਦਾ? ਕੀ ਮੋਬਾਈਲ ਫੋਨ ਸੱਚੀ ਬੰਦ ਹੋ ਜਾਣਗੇ ਤੇ ਇਹ ਕਿਵੇਂ ਮੋਬਾਈਲ ਫੋਨਾਂ ਦੀ ਜਗ੍ਹਾ ਜਿਹੜੀ ਉਹ ਲੈਣਗੀਆਂ? ਸੋ ਇਹਨੂੰ ਆਪਾਂ ਉਦਾਹਰਨ ਦੇ ਤੌਰ 'ਤੇ ਦੇਖਦੇ ਹਾਂ। ਜਿਵੇਂ ਕੋਈ ਇਨਸਾਨ ਕਿਸੇ ਅਣਜਾਣੇ ਸ਼ਹਿਰ 'ਚ ਚਲੇ ਗਿਆ, ਉਹਨੂੰ ਭੁੱਖ ਲੱਗੀ ਆ, ਉਹਨੇ ਰੈਸਟੋਰੈਂਟ ਲੱਭਣਾ ਵਾ ਆਪਣਾ ਢਿੱਡ ਭਰਨ ਦੇ ਲਈ। ਉਹ ਕੀ ਕਰੂਗਾ? ਆਪਣੇ ਜੇਬ ਦੇ ਵਿੱਚੋਂ ਫੋਨ ਕੱਢੂਗਾ, ਗੂਗਲ ਕਰੂਗਾ ਜਾਂ ਕਮਾਂਡ ਦਊਗਾ, ਨੈਵੀਗੇਸ਼ਨ ਸੈੱਟ ਕਰੂਗਾ, ਉਹ ਭਟਕਦਾ ਭਟਕਦਾ ਆਪਣੇ ਪੁਆਇੰਟ 'ਤੇ ਪਹੁੰਚ ਜੂਗਾ, ਰੈਸਟੋਰੈਂਟ 'ਚ ਪਹੁੰਚੂਗਾ ਤੇ ਖਾਣਾ ਖਾਊਗਾ। ਜਿਵੇਂ ਉਸਨੇ ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢਿਆ, ਇਹ ਉਹਦੇ ਪਹਿਲਾਂ ਹੀ ਲੱਗੀਆਂ ਹੋਣਗੀਆਂ ਐਨਕਾਂ। ਅਜਿਹਾ ਮੰਨਣਾ ਵਾ ਜ਼ਕਰਬਰਗ ਦਾ ਵੀ ਐਨਕਾਂ ਲੱਗੀਆਂ ਹੋਣਗੀਆਂ ਤੇ ਬਿਨਾਂ ਆਪਣੇ ਹੱਥ ਨੂੰ ਹਿਲਾਏ, ਬਿਜ਼ੀ ਕੀਤੇ, ਉਹ ਐਨਕਾਂ ਦੇ ਰਾਹੀਂ ਹੀ, ਸਮਾਰਟ ਗਲਾਸਿਸ ਦੇ ਰਾਹੀਂ ਕਮਾਂਡਾਂ ਨੂੰ ਸੈੱਟ ਕਰੂਗਾ। ਜਿਹੜੇ ਵਿਜ਼ੂਅਲਸ ਹੋਣਗੇ, ਨੈਵੀਗੇਸ਼ਨਸ ਹੋਣਗੇ, ਉਹ ਇਮੀਡੀਏਟਲੀ ਉਸ ਬੰਦੇ ਦੀ ਅੱਖਾਂ ਦੇ ਸਾਹਮਣੇ ਆਉਣਗੇ ਤੇ ਉਹ ਬਿਨਾਂ ਕਿਸੇ ਜਗ੍ਹਾ ਭਟਕੇ ਸਿੱਧਾ ਉਸ ਰੈਸਟੋਰੈਂਟ ਦੇ ਵਿੱਚ ਪਹੁੰਚ ਜੂਗਾ। ਇਹ ਜਿਹੜੇ ਵਿਜ਼ੂਅਲਸ ਨੇ, ਇਹ ਬਿਨਾਂ ਕਿਸੇ ਜਗ੍ਹਾ ਦੇ ਉੱਤੇ ਸ਼ੋਅ ਹੋਏ ਪੈਰੀਫਿਲਰ ਦੇ ਵਿੱਚ ਜਿਹੜੇ ਨੇ ਗੁਪਤ ਰੂਪ ਦੇ ਵਿੱਚ ਜਿਹੜੇ ਨੇ ਪ੍ਰਦਰਸ਼ਿਤ ਹੋ ਜਾਣਗੇ। ਜੋ ਇਨਸਾਨ ਇਸ ਗਲਾਸਿਸ ਦੀ ਵਰਤੋਂ ਕਰੂਗਾ, ਉਹਨੂੰ ਆਪਣੇ ਆਪ ਹੀ ਰਸਤਾ ਦਿਖ ਜੂਗਾ ਤੇ ਉਹ ਰੈਸਟੋਰੈਂਟ ਦੇ ਵਿੱਚ ਪਹੁੰਚ ਜੂਗਾ। ਹੁਣ ਇਹ ਕਿਵੇਂ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਖਾਲਾ ਆਊਗਾ? ਕਿਉਂਕਿ ਜਦੋਂ ਆਪਾਂ ਨੂੰ ਮੋਬਾਈਲ ਫੋਨ ਦੇਖਣਾ ਪੈਂਦਾ ਤਾਂ ਉਹਦੇ ਲਈ ਆਪਣਾ ਸਕਰੀਨਿੰਗ ਟਾਈਮ ਆ ਜਿਹੜਾ ਵੱਧਦਾ, ਆਪਣਾ ਹੱਥ ਬਿਜ਼ੀ ਹੁੰਦਾ, ਆਪਣਾ ਦਿਮਾਗ ਆ ਜਿਹੜਾ ਉਹ ਉਹਦੇ ਉੱਤੇ ਲੱਗਦਾ ਵਾ ਤੇ ਕਾਫੀ ਹੈੱਡ ਡਿਵਾਈਸਿਸ ਵੀ ਆਉਂਦੀਆਂ ਨੇ। ਮੋਬਾਈਲ ਦੀ ਬੈਟਰੀ ਆ ਜਿਹੜੀ ਉਹ ਚਾਰਜਿੰਗ ਖਤਮ ਹੋਣ 'ਤੇ ਕਗਾਰ 'ਤੇ ਆ, ਤਾਂ ਆਪਾਂ ਨੂੰ ਪਾਵਰ ਬੈਂਕ ਆ ਜਿਹੜੇ ਉਹ ਨਾਲ ਲੈ ਕੇ ਰੱਖਣੇ ਪੈਂਦੇ ਨੇ। ਸੋ ਕਹਿ ਸਕਦੇ ਆਪਾਂ ਵੀ ਕਾਫੀ ਬੋਝ ਆਪਾਂ ਨੂੰ ਮੋਬਾਈਲ ਫੋਨਾਂ ਦੇ ਨਾਲ ਚੱਕਣਾ ਪੈਂਦਾ ਵਾ। ਪਰ ਜਿਹੜੀਆਂ ਇਹ ਡਿਵਾਈਸਿਸ ਨੇ, ਜ਼ਕਰਬਰਗ ਕਹਿੰਦਾ ਵਾ ਵੀ ਇਹਦੇ ਵਿੱਚ ਇਹ ਸਭ ਕਰਨ ਦੀ ਲੋੜ ਨਹੀਂ ਹੈਗੀ ਤੇ ਆਟੋਮੈਟਿਕਲੀ ਹੀ ਇਹ ਚੱਲੂਗੀ ਤੇ ਇਹਦਾ ਜਿਹੜਾ ਮੈਸੇਜ ਪਹੁੰਚਾਉਣ ਦਾ ਟਾਈਮ ਆ ਉਹ ਵੀ ਮੋਬਾਈਲ ਫੋਨ ਤੋਂ ਕਾਫੀ ਜ਼ਿਆਦਾ ਘੱਟ ਹੋਊਗਾ ਤੇ ਸਾਰਾ ਕੁਝ ਉਪਭੋਗਤਾਵਾਂ ਦੇ ਅੱਖਾਂ ਦੇ ਸਾਹਮਣੇ ਹੋਊਗਾ ਤੇ ਉਹਨਾਂ ਨੂੰ ਸਿੱਧਾ ਦੇਖਣ ਦੀ ਲੋੜ ਆ, ਨਾ ਕਿ ਇੱਦਾਂ ਸਿਰ ਝੁਕਾ ਕੇ ਮੋਬਾਈਲ ਦੇਖਣ ਦੀ ਲੋੜ ਆ। ਤੇ ਇਹ ਜਿਹੜੀਆਂ ਐਨਕਾਂ ਨੇ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੋਬਾਈਲਾਂ ਦੀ ਥਾਂ ਉਹ ਲੈਣੀ ਆ, ਅਜਿਹਾ ਮੰਨਣਾ ਵਾ ਜ਼ਕਰਬਰਗ ਦਾ। ਕੀ ਮੋਬਾਈਲ ਫੋਨ ਹੁਣ ਬੰਦ ਹੋ ਜਾਣਗੇ ਸੱਚੀ ਮੁੱਚੀ? ਐਨਕਾਂ ਬਣ ਗਿਆ, ਮੋਬਾਈਲ ਫੋਨਾਂ ਦਾ ਕੀ ਹੋਊਗਾ? ਇਹ ਸਿੱਧਾ ਸਿੱਧਾ ਨਹੀਂ ਕਹਿ ਸਕਦੇ ਆਪਾਂ ਮੋਬਾਈਲ ਫੋਨ ਆ ਜਿਹੜੇ ਉਹ ਬੰਦ ਹੋਣਗੇ, ਕਿਉਂਕਿ ਜਦੋਂ ਆਪਾਂ ਤਿੰਨ ਦਹਾਕਿਆਂ ਦੀ ਗੱਲ ਕਰੀਏ, ਮੋਬਾਈਲ ਫੋਨ ਜਦੋਂ ਨਵੇਂ ਨਵੇਂ ਆਏ ਉਸ ਟਾਈਮ ਕੰਪਿਊਟਰ ਵੀ ਸੀ, ਲੈਪਟਾਪ ਵੀ ਸੀ ਅਤੇ ਟੈਬਲੇਟ ਵੀ ਸੀਗੇ। ਕਈ ਲੋਕ ਅਜਿਹਾ ਮੰਨਦੇ ਸੀਗੇ ਵੀ ਮੋਬਾਈਲਾਂ ਦੇ ਆਉਣ ਦੇ ਨਾਲ ਜਿਹੜੀ ਕੰਪਿਊਟਰ, ਲੈਪਟਾਪ ਅਤੇ ਟੈਬਲੇਟ ਦੀ ਜਿਹੜੀ ਵਰਤੋਂ ਆ ਉਹ ਖਤਮ ਹੋ ਜੂਗੀ ਅਤੇ ਲੋਕ ਸਾਰਾ ਕੁਛ ਆਪਣੇ ਮੋਬਾਈਲਾਂ 'ਤੇ ਹੀ ਕਰਨਗੇ। ਪਰ ਹੋਇਆ ਇਹੋ ਜਿਹਾ ਕੁਛ ਨਹੀਂ, ਬਿਲਕੁਲ ਇਸ ਦੇ ਉਲਟ ਹੋਇਆ। ਉਲਟ ਕੀ ਹੋਇਆ ਵੀ ਜਦੋਂ ਮੋਬਾਈਲ ਫੋਨ ਆਏ ਤਾਂ ਲੋਕਾਂ ਨੇ ਆਪਣੇ ਕੰਪਿਊਟਰਾਂ ਨੂੰ ਵੀ ਨਾਲ ਰੱਖਿਆ, ਟੈਬਲੇਟਸ ਨੂੰ ਵੀ ਨਾਲ ਰੱਖਿਆ, ਲੈਪਟਾਪ ਨੂੰ ਵੀ ਨਾਲ ਰੱਖਿਆ। ਲੋਕਾਂ ਨੇ ਮੋਬਾਈਲ ਫੋਨਾਂ ਦੀ ਜਗ੍ਹਾ ਇਹਨੂੰ ਦੂਸਰੀ ਥਾਂ ਦਿੱਤੀ ਵਰਤੋਂ ਦੇ ਵਿੱਚ। ਕਈ ਲੋਕ ਹੁਣ ਵੀ ਹੈ ਜਿਹੜੇ ਮੋਬਾਈਲਾਂ ਦੀ ਬਜਾਏ ਇਹਨਾਂ ਡਿਵਾਈਸਿਸ 'ਤੇ ਕੰਮ ਕਰਨਾ ਪਸੰਦ ਉਹ ਕਰਦੇ ਨੇ। ਇਸੇ ਤਰੀਕੇ ਨਾਲ 2030 ਦੇ ਤੱਕ ਜਦੋਂ ਟਾਈਮ ਆਉਣਾ ਵਾ, ਜਦੋਂ ਇਹ ਡਿਵਾਈਸਿਸ ਪੂਰੀ ਤਰ੍ਹਾਂ ਲਾਂਚ ਹੋ ਜਾਣੀਆਂ, ਉਦੋਂ ਵੀ ਕਈ ਲੋਕ ਨੇ ਜਿਹੜੇ ਮੋਬਾਈਲਾਂ ਨੂੰ ਦੂਸਰੀ ਪਸੰਦ ਰੱਖਣਗੇ, ਸੈਕੰਡਰੀ ਯੂਜ਼ਸ ਦੇ ਤੌਰ 'ਤੇ ਮੋਬਾਈਲ ਰੱਖਣਗੇ, ਕੈਰੀ ਕਰਨਗੇ ਆਪਣੇ ਨਾਲ, ਪਰ ਇਹਨਾਂ ਡਿਵਾਈਸਿਸ ਦੇ ਉੱਪਰ ਪੂਰੀ ਤਰ੍ਹਾਂ ਉਹ ਨਿਰਭਰ ਨਹੀਂ ਰਹਿਣਗੇ। ਕੁਝ ਹੱਦ ਤੱਕ ਮੋਬਾਈਲਾਂ ਦੇ ਨਾਲੋਂ ਜ਼ਿਆਦਾ ਨਿਰਭਰ ਸਮਾਰਟ ਐਨਕਾਂ ਦੇ ਲੋਕ ਹੋ ਜਾਣਗੇ। ਸੋ ਅਜਿਹਾ ਮੰਨਣਾ ਵਾ ਮਾਹਿਰਾਂ ਦਾ। ਕਿ ਸੱਚੀ ਮੁੱਚੀ ਹੈ ਜਿਹੜਾ ਇਹ ਸਮਾਰਟ ਗਲਾਸਿਸ ਨੇ ਮੋਬਾਈਲਾਂ ਦੀ ਥਾਂ ਲੈ ਸਕਦੀਆਂ ਨੇ? ਆਪਾਂ ਨਜ਼ਰ ਮਾਰਦੇ ਆ ਵੀ ਜਿਹੜੇ ਸਮਾਰਟਫੋਨ ਨੇ, ਉਹਨਾਂ ਦੇ ਵਿੱਚ ਆਪਣੇ ਕੋਲ ਕਾਫੀ ਜ਼ਿਆਦਾ ਆਪਸ਼ਨਸ ਨੇ, ਜਿਹਦੇ ਵਿੱਚ ਆਪਾਂ ਬਰਾਊਜ਼ਿੰਗ ਕਰਦੇ ਹਾਂ, ਕੋਈ ਚੀਜ਼ ਸਰਚ ਕਰਨੀ ਆ, ਨੈਵੀਗੇਸ਼ਨ ਕਰਨੀ ਆ, ਕਿਸੇ ਨੂੰ ਟੈਕਸਟ ਕਰਨਾ, ਕੁਝ ਵੀ ਕਰਨਾ ਆਪਾਂ ਮੋਬਾਈਲ ਫੋਨਾਂ 'ਤੇ ਕਰ ਸਕਦੇ ਹਾਂ। ਲਗਭਗ ਇਹ ਚੀਜ਼ਾਂ ਤਾਂ ਸਾਰੀਆਂ ਜਿਹੜੀਆਂ ਐਨਕਾਂ 'ਤੇ ਉਹ ਕਰ ਸਕਦੇ ਹਾਂ ਆਪਾਂ। ਪਰ ਮੋਬਾਈਲਾਂ ਦੀ ਤਰ੍ਹਾਂ ਜਿਹੜੀਆਂ ਇਹ ਸਮਾਰਟ ਗਲਾਸਿਸ ਨੇ ਨਾ, ਇਹ ਵੀ ਬਹੁਤ ਸਾਰੀਆਂ ਚਿੰਤਾਵਾਂ ਦੇ ਵਿੱਚ ਜੂਝ ਰਹੀਆਂ ਨੇ। ਕੰਪਨੀਆਂ ਜ਼ੋਰ ਲਗਾ ਰਹੀਆਂ ਨੇ ਇਹਨਾਂ ਨੂੰ ਡਿਵੈਲਪ ਕਰਨ ਦੀ, ਪਰ ਇਹਨਾਂ ਨੂੰ ਵੀ ਚਾਰਜ ਕਰਨ ਦੀ ਲੋੜ ਪੈਂਦੀ ਆ, ਇਹਨਾਂ ਦੀ ਵੀ ਬੈਟਰੀ ਆ ਜਿਹੜੀ ਵੀਕ ਹੁੰਦੀ ਆ, ਇਹਨਾਂ 'ਤੇ ਵੀ ਜਿਹੜਾ ਹਾਲੇ ਤੱਕ ਪ੍ਰੋਸੈਸਿੰਗ ਟਾਈਮ ਆ ਉਹ ਪੂਰੀ ਤਰ੍ਹਾਂ ਸੈੱਟ ਨਹੀਂ ਹੋ ਸਕਿਆ। ਆਉਣ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ ਉਹ ਕਿੰਨਾ ਕੁ ਜ਼ਿਆਦਾ ਤੇਜ਼ ਹੋਊਗਾ। ਅਤੇ ਪ੍ਰਾਈਵੇਸੀ, ਸੇਫਟੀ, ਸਿਕਿਉਰਿਟੀ ਇਸ਼ੂਜ਼ ਇਹਨਾਂ ਗਲਾਸਿਸ 'ਤੇ ਵੀ ਹੈਗੇ ਨੇ, ਕਿਉਂਕਿ ਜਿਵੇਂ ਮੋਬਾਈਲ ਫੋਨ ਹੈਕ ਹੁੰਦੇ ਨੇ, ਇਹ ਵੀ ਜਿਹੜੀਆਂ ਗਲਾਸਿਸ ਨੇ ਉਹ ਹੈਕ ਹੋ ਸਕਦੀਆਂ ਨੇ। ਸੋ ਅਜਿਹੀਆਂ ਚੀਜ਼ਾਂ ਕਰਕੇ ਹਾਲੇ ਤੱਕ ਇਹ Technology ਨੂੰ ਪੂਰੀ ਤਰ੍ਹਾਂ ਸ਼ੋਰਟੀ ਨਹੀਂ ਦਿੱਤੀ ਗਈ। ਪਰ ਮਾਰਕ ਦਾ ਇਹ ਕਹਿਣਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਰਫ਼ਤਾਰ ਦੇ ਨਾਲ AI develop ਹੋ ਰਿਹਾ, ਤਾਂ ਅਸੀਂ ਵੀ ਇਸ ਗਲਾਸਿਸ ਨੂੰ ਪੂਰੀ ਤਰ੍ਹਾਂ ਸਿਕਿਉਰ ਕਰਾਂਗੇ ਅਤੇ ਲੋਕਾਂ ਦੀ ਜਿਹੜੀ ਗੁਪਤ ਜਾਣਕਾਰੀ ਆ ਉਹ ਇਹ ਡਿਵਾਈਸਿਸ ਦੇ ਵਿੱਚ ਹੀ ਰਹੂਗੀ ਅਤੇ ਹਰ ਕਿਸੇ ਦੇ ਅੱਗੇ ਸ਼ੋਅ ਨਹੀਂ ਹੋਊਗੀ ਉਹ, ਕਿਉਂਕਿ ਵਿਜ਼ਨ ਇੱਦਾਂ ਦਾ ਹੋ ਜਾਊਗਾ, ਸਿਰਫ ਗਲਾਸਿਸ ਦੇ ਉੱਪਰ ਇਨਫੋਰਮੇਸ਼ਨ ਆਊਗੀ ਜੋ ਵੀ ਆਪਾਂ ਦੇਖਣਾ ਚਾਹੁੰਦੇ ਹਾਂ ਅਤੇ ਆਸੇ-ਪਾਸੇ ਕਿਸੇ ਨੂੰ ਵੀ ਨਹੀਂ ਦਿਖੂਗੀ। ਸੋ ਇਸੇ ਕਰਕੇ Mark Zuckerberg ਆ ਜਿਹੜਾ ਕਹਿ ਰਿਹਾ ਵਾ ਵੀ ਮੋਬਾਈਲ ਫੋਨਾਂ ਦਾ ਹੋਣਾ ਜਿਹੜਾ ਉਹ ਅੰਤ ਹੋ ਜਾਊਗਾ। ਬਾਕੀ ਤੁਸੀਂ ਦੱਸਿਓ ਵੀ ਕੀ ਮੋਬਾਈਲ ਫੋਨ ਸੱਚੀ ਮੁੱਚੀ ਅੰਤ ਹੋ ਜਾਣਗੇ? ਅਗਰ ਤੁਹਾਨੂੰ ਲੱਗਦਾ ਵੀ ਅੰਤ ਹੋ ਜਾਣਗੇ ਤਾਂ ਆਪਣੇ ਵਿਚਾਰ ਜ਼ਰੂਰ ਕਮੈਂਟ ਵਿੱਚ ਪੇਸ਼ ਕਰਿਓ ਤੇ ਦੱਸਿਓ। ਵੀਡੀਓ ਅਗਰ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।